ਸਾਡੇ ਪ੍ਰੈਸ ਕਾਨਫਰੰਸ 'ਚ ਹਾਜ਼ਰ ਹੋਏ ਔਰ ਅੱਜ ਤੁਹਾਨੂੰ ਸਾਰਿਆਂ ਨੂੰ ਇਹ ਜਗਰਾਉਂ ਵਾਸੀਆਂ ਨੂੰ, ਕਈ ਵਾਰਾਂ ਦੇ ਲੋਕਾਂ ਨੂੰ ਦੱਸਣਾ ਚਾਹੁੰਦੇ ਆ, ਵਿਕਾਸ ਦੇ ਕੰਮ ਦੇ ਵਿੱਚ ਅਸੀਂ ਨਹੀਂ ਰੋੜਾ ਬਣਦੇ। ਇਹ ਰੋੜਾ ਇਹ ਜਿਹੜੇ ਹੁਣ ਬੈਠੇ ਨੇ ਕੁਰਸੀਆਂ ਤੇ, ਇਹ ਰੋੜਾ ਬਣਦੇ ਨੇ। ਸਭ ਤੋਂ ਪਹਿਲਾਂ ਆਪਾਂ ਕੂੜੇ ਦੀ ਗੱਲ ਕਰੀਏ। ਕੂੜੇ ਦੀ ਸਾਂਭ ਸੰਭਾਲ ਦੀ ਜਿਹੜੀ ਹੈਗੀ ਸਾਰੀ ਜ਼ਿੰਮੇਵਾਰੀ ਇਹਨਾਂ ਨੇ ਮੇਰੇ ਤੇ ਐਲੀਗੇਸ਼ਨ ਲਾਇਆ ਸੀ, ਕੂੜਾ ਮੇਰੀ ਟਰਮ ਦੇ ਵਿੱਚ ਪਰੇਸ਼ਾਨੀ ਹੋਣੀ ਸ਼ੁਰੂ ਹੋਈ। ਮੇਰੀ ਟਰਮ ਦੇ ਵਿੱਚ ਤੁਹਾਨੂੰ ਵੀ ਸਾਰਿਆਂ ਨੂੰ ਭਲੀ ਭਾਂਤ ਪਤਾ ਹੈ, ਕੂੜੇ ਦੀ ਪਰੇਸ਼ਾਨੀ ਉਦੋਂ ਬਿਲਕੁਲ ਨਹੀਂ ਸੀ, ਬਿਲਕੁਲ ਸ਼ਹਿਰ ਨੂੰ ਸਾਫ਼ ਸੁਥਰਾ ਰੱਖਿਆ ਗਿਆ ਸੀਗਾ ਤੇ ਕੂੜੇ ਦੀ ਪਰੇਸ਼ਾਨੀ ਜੋ ਹੁਣ ਆਈ ਆ ਤੇ ਇਹ ਪ੍ਰਧਾਨ ਕੋਲ ਸੰਭਾਲ ਨਹੀਂ ਹੋ ਰਹੀ। ਕੂੜਾ ਮੁਕਤ ਜਗਰਾਉਂ ਨੂੰ ਕਰਨਾ ਇਹ ਪ੍ਰਧਾਨ ਤੇ ਅਧਿਕਾਰੀ ਈਓ ਦੀ ਜ਼ਿੰਮੇਵਾਰੀ ਹੁੰਦੀ ਆ। ਇਹ ਇਹਨਾਂ ਦਾ ਜਿਹੜਾ ਮੇਰੇ ਤੇ ਐਲੀਗੇਸ਼ਨ ਉਹਨਾਂ ਬਿਲਕੁਲ ਗਲਤ ਨੇ। ਜਿਹੜੀਆਂ ਇਹ ਦੋ ਸੜਕਾਂ ਬਾਈ ਨੰਬਰ ਵਾਰਡ ਦੇ ਵਿੱਚ ਕਹਿੰਦੇ ਸੀ ਇਹਨਾਂ ਨੇ ਬਣਵਾਈਆਂ ਵਾ, ਜੇ ਕਿਸੇ ਨੇ ਆਪਣੇ ਪਰਸਨਲ ਖਰਚੇ ਤੇ ਬਣਾਈਆਂ ਨੇ ਤਾਂ ਉਹਦੇ ਵਿੱਚ ਕਿਸੇ ਨੂੰ ਕੋਈ ਇਤਰਾਜ਼ ਨਹੀਂ ਹੋਣਾ ਚਾਹੀਦਾ। ਇਹ ਦੋ ਸੜਕਾਂ ਨੂੰ ਲੈ ਕੇ ਐਵੇਂ ਰੌਲਾ ਪਾਈ ਜਾ ਰਹੇ ਨੇ, ਸ਼ਾਇਦ ਇਹ ਕਿਸੇ ਬਾਹਰ ਘਾਟ 'ਚ ਹੀ ਬੋਲ ਰਹੇ ਨੇ। ਕਈ ਕੌਂਸਲਰਾਂ ਨੂੰ ਬੱਲਬ ਤੱਕ ਨਹੀਂ ਮਿਲ ਰਹੇ, ਸੜਕਾਂ ਆਪ ਬਣਵਾ ਰਹੇ ਨੇ। ਔਰ ਆਪਾਂ ਕੋਈ ਘਰ ਬਣਾਉਂਦੇ ਆ ਜਾਂ ਕੁਛ ਕਰਦੇ ਆ ਤਾਂ ਉਹਦੀ ਬਿਊਟੀਫਿਕੇਸ਼ਨ ਆਪਾਂ ਆਪ ਹੀ ਕਰਦੇ ਆ। ਜੇ ਅਧਿਕਾਰੀ ਜਾਂ ਪ੍ਰਧਾਨ ਕੋਈ ਕੰਮ ਨਾ ਕਰੇ ਤਾਂ ਲੋਕਾਂ ਨੂੰ ਤਾਂ ਆਗੂ ਬਣਨਾ ਪਊਗਾ। ਮਤਾ ਨੰਬਰ ਚਾਰ, ਜੋ ਕਿ ਮਿਸਿਸ ਕਲਿਆਣ ਪ੍ਰੈਜ਼ੀਡੈਂਟ ਸੀ ਉਦੋਂ, ਉਸ ਸਮੇਂ ਟੈਂਡਰ ਲੱਗਣ 'ਚ ਤੀਹ ਮਿੰਟ ਪਹਿਲਾਂ ਪ੍ਰਧਾਨ ਦੇ ਭਰਾ ਨੇ ਉਸ ਟੈਂਡਰਾਂ ਤੇ ਰੋਕ ਲਵਾਤੀ, ਜਿਹਦੇ ਨਾਲ ਅੱਜ ਸ਼ਹਿਰ ਵਾਸੀ ਤਰਾਹ ਤਰਾਹ ਕਰਦੇ ਨੇ ਤੇ ਵਿਕਾਸ ਦੇ ਕੰਮ ਨਹੀਂ ਹੋ ਰਹੇ। ਇੱਕ ਜਿਹੜਾ ਨਵਾਂ ਸ਼ੋਸ਼ਾ ਛੱਡਤਾ ਕੱਲ੍ਹ ਪ੍ਰਧਾਨ ਨੇ ਰਾਤੋਂ ਰਾਤ ਬਗੈਰ ਪਰਮਿਸ਼ਨ ਤੋਂ ਫਲੈਕਸੀਆਂ ਲਵਾਤੀਆਂ। ਉਹਨਾਂ ਫਲੈਕਸੀਆਂ ਨੂੰ ਸਿਰਫ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਇਹ, ਹੋਰ ਉਹਦੇ ਵਿੱਚ ਕੁਝ ਵੀ ਨਹੀਂ ਹੈਗਾ। ਲੋਕ ਭਲੀ ਭਾਂਤ ਜਾਣਦੇ ਨੇ ਸਾਡੇ ਬਾਰੇ ਵੀ ਤੇ ਇਹਨਾਂ ਬਾਰੇ ਵੀ। ਸਿਰਫ ਉੱਚੀ ਬੋਲ ਕੇ ਲੋਕਾਂ ਦੇ ਕੰਮ ਨਹੀਂ ਹੁੰਦੇ, ਹੱਥਾਂ ਨਾਲ ਕਰਨੇ ਪੈਂਦੇ ਨੇ ਸਾਰੇ ਕੰਮ। ਇੱਕ mla ਵੱਲੋਂ World Health Organization W H O ਵੱਲੋਂ ਇਲਾਕੇ ਦਾ ਧਰਤੀ ਹੇਠਲਾ ਪਾਣੀ ਦੂਸ਼ਿਤ ਹੋਣ ਸੰਬੰਧੀ ਤੇਰਾਂ ਕਰੋੜ ਦੀ ਗ੍ਰਾਂਟ, ਜੋ ਕਿ ਪਾਈਪਾਂ ਪਾ ਕੇ ਘਰ ਘਰ ਪਾਣੀ ਸਾਫ਼ ਪਹੁੰਚਾਉਣਾ ਹੁੰਦਾ ਹੈ, ਅਤੇ ਇੱਕੀ ਕਰੋੜ ਰੁਪਏ ਦਾ ਸਟੋਰੇਜ ਪਾਣੀ ਲਈ ਡੰਪ ਦਾ ਗ੍ਰਾਂਟ ਸੌ ਪਰਸੈਂਟ ਸਰਕਾਰ ਨੇ ਦੇਣੀ ਆ। ਇਹਨਾਂ ਦੇ ਪਤਾ ਨਹੀਂ ਕਿਉਂ ਢਿੱਡ ਦੇ ਵਿੱਚ ਦਰਦ ਹੋ ਰਹੀ ਆ, ਇਹ ਕਿਉਂ ਨਹੀਂ ਹੋ ਰਿਹਾ। ਇਹ ਇੱਕ ਕੌਣ ਪ੍ਰਧਾਨ ਦੇ ਭਰਾ ਨੇ, ਕੌਂਸਲਰ ਨੇ ਇਹ ਮਤਾ ਪੈਂਡਿੰਗ ਕਰਾਤਾ, ਜਦ ਕਿ ਇਹ ਇਲੀਗਲ ਆ, ਇਹ ਅਨਅਧਿਕਾਰਤ ਆ, ਇਹ ਨਹੀਂ ਕਰਾਉਣਾ ਚਾਹੀਦਾ ਸੀ। ਇਹ ਇੱਕ ਕੌਂਸਲਰ ਨੇ ਮੇਰੇ ਤੇ ਨਜਾਇਜ਼ ਕਬਜ਼ੇ ਦਾ ਜਿਹੜੀ ਪਰਸੋਂ ਵੀਡੀਓ ਵਾਇਰਲ ਹੋਈ ਆ, ਮੇਰੇ ਤੇ ਦੋਸ਼ ਲਾਇਆ। ਇਹ ਲੋਕ ਭਲੀ ਭਾਂਤ ਜਾਣੂ ਨੇ ਵੀ ਮੈਂ ਨਜਾਇਜ਼ ਕਬਜ਼ੇ ਨੂੰ ਹਟਾਇਆ। ਰਾਣੀ ਝਾਂਸੀ ਚੌਂਕ ਦੇ ਵਿੱਚ ਜਿਹੜੀਆਂ ਪਾਈਪਾਂ ਲਵਾਈਆਂ ਗਈਆਂ ਸੀ ਉਹਨੂੰ ਪਟਵਾਇਆ, ਜਦ ਕਿ ਉੱਥੇ ਗੱਡੀਆਂ ਖੜੀਆਂ ਕਰਨ, ਰੇਹੜੀਆਂ ਦੇ ਸੱਜੇ ਖੱਬੇ ਤੋਂ ਮੋੜ ਵਗੈਰਾ ਕੱਟ ਲੈਣ, ਨਾ ਕਿ ਕੋਈ ਆਪਾਂ ਇਦਾਂ ਦਾ ਕੋਈ ਕਿਰਾਇਆ।
ਇਹ ਸਾਰਿਆਂ ਨੂੰ ਪਤਾ ਹੈ, ਸਾਡੇ ਸਾਰੇ ਕੌਂਸਲਰਾਂ ਨੇ ਜੇ ਕਿਸੇ ਨੇ ਵੀ ਕੋਈ ਨਜਾਇਜ਼ ਕਬਜ਼ਾ ਕੀਤਾ, ਕਰਵਾਇਆ, ਮੈਂ ਉਹਦਾ ਜ਼ਿੰਮੇਵਾਰ ਹਾਂ। ਸਾਡੇ ਸਾਰੇ ਕੌਂਸਲਰ, ਸਾਡਾ ਸਾਰਾ ਗਰੁੱਪ ਜ਼ਿੰਮੇਵਾਰ ਆ। ਇਹ ਗੱਲ ਖੁਦ ਮੈਂ ਨਹੀਂ, ਪ੍ਰਧਾਨ ਦਾ ਭਰਾ ਕੌਂਸਲਰ ਕਹਿ ਰਿਹਾ ਵਾ, ਪਿੱਛੇ ਦੋ ਤਿੰਨ ਚਾਰ ਦਿਨਾਂ ਚ ਉਹਨਾਂ ਨੇ ਇਹ ਗੱਲ ਹੋਈ ਆ। ਜੇ ਨਜਾਇਜ਼ ਕਬਜ਼ੇ ਇਹਨਾਂ ਨੇ ਕਰਾਏ ਆ ਤਾਂ ਇਹ ਜਨਤਾ ਕੋਲੋਂ ਮਾਫੀ ਮੰਗਣ ਜਾਂ ਖੁਦ ਇਹਨਾਂ ਤੋਂ ਜਨਤਾ ਮਾਫੀ ਮੰਗਾਊਗੀ। ਪ੍ਰਧਾਨ ਵੱਲੋਂ ਕਰਵਾਈ ਨਜਾਇਜ਼ ਕਬਜ਼ਿਆਂ ਦੀ ਪੈਰਵਾਈ ਅੱਜ ਤੋਂ ਮੈਂ ਸ਼ੁਰੂ ਕਰੂੰਗਾ। ਆਹ ਦੇਖੋ ਜੀ, ਪ੍ਰਧਾਨ ਨੇ ਨਜਾਇਜ਼ ਕਬਜ਼ਾ ਕਰਵਾਇਆ, ਇਹਦੀ ਕੰਪਲੇਂਟ ਸੈਕਟਰੀ ਸਾਹਿਬ ਨੂੰ ਪਈ ਆ, ਇਹਦੀ ਕੰਪਲੇਂਟ ਸੈਕਟਰੀ ਸਾਹਿਬ ਕੋਲੇ ਪਈ ਆ। ਇਹਦੇ ਆਉਣ ਵਾਲੇ ਦਿਨਾਂ 'ਚ ਸਾਡਾ ਗਰੁੱਪ ਮਿਲ ਕੇ ਅਗਲੇ ਹਫ਼ਤੇ ਤੋਂ ਖੁਦ ਕਾਰਵਾਈ ਕਰੂਗਾ ਜੀ। ਇਹ ਮੰਡੀ, ਪੁਰਾਣੀ ਮੰਡੀ 'ਚ ਨਜਾਇਜ਼ ਕਬਜ਼ਾ ਪ੍ਰਧਾਨ ਵੱਲੋਂ ਕੋਲ ਬਹਿ ਕੇ ਕਰਵਾਇਆ ਗਿਆ ਜੀ। ਇਹਦੀ ਸੈਕਟਰੀ ਸਾਹਿਬ ਕੋਲ ਕੰਪਲੇਂਟ ਪਈ ਆ, ਸਾਡਾ ਗਰੁੱਪ ਖੁਦ ਇਹਦੀ ਪੈਰਵਾਈ ਕਰੂਗਾ ਜੀ ਅਗਲੇ ਹਫ਼ਤੇ ਤੋਂ।
ਇੱਧਰ ਭਾਈ।
ਸਾਡੇ ਕਿਸੇ ਗਰੁੱਪ ਨੇ ਕੋਈ ਕਬਜ਼ਾ ਕਰਾਇਆ ਕੀਤਾ ਵਾ, ਉਹ ਇਹ ਜਨਤ ਕਰਨੇ ਤਾਂ ਅਸੀਂ ਦੱਸਦੇ ਹਾਂ ਕਿੱਥੇ ਕਿੱਥੇ ਕੀਤੇ ਕਬਜ਼ੇ।
ਇੱਕ ਮਿੰਟ, ਇੱਕ ਮਿੰਟ ਵੀਰ।
ਮਾਲਵਾ ਸਾਹਿਬ, ਇੱਧਰ ਵੀ ਮਾੜਾ ਜਿਹਾ ਦੂਜਾ ਕਰਦਿਆ ਕਰੋ ਵਿੱਚ, ਠੀਕ ਆ।
ਜਿਹੜੇ ਕਿਸੇ ਸਾਡੇ ਕੌਂਸਲਰ ਨੇ ਕਿਸੇ ਕਬਜ਼ਾ ਕੀਤਾ ਜਾਂ ਕਰਾਇਆ ਸਾਡੇ ਕੌਂਸਲਰ ਨੇ, ਮੈਂ ਜ਼ਿੰਮੇਵਾਰ ਹਾਂ। ਨਹੀਂ, ਮੈਂ ਇਹ ਇਹਨਾਂ ਨੂੰ ਚੈਲੰਜ ਕਰਦਾ, ਮੈਂ ਦਿਖਾਉਣਾ ਇਹਨਾਂ ਦੇ ਮੌਜੂਦਾ ਕੌਂਸਲਰਾਂ ਨੇ ਕਬਜ਼ੇ ਜਿਹੜੇ ਕੀਤੇ ਹੋਏ ਨੇ, ਮੈਂ ਜਾ ਕੇ ਦਿਖਾਉਣਾ, ਇਹ ਮੇਰੇ ਨਾਲ ਚੱਲਣ, ਮੈਂ ਦਿਖਾਉਣਾ ਇਹ ਉੱਥੇ ਜਾ ਕੇ ਜੇ ਵਾਕਈ ਸਾਫ਼ ਸੁਥਰੇ ਨੇ ਇਹ, ਤਾਂ ਇਹ ਆਪਣੇ ਢਵਾਉਣ ਜਾ ਕੇ ਇਹਨਾਂ ਦੇ ਕੌਂਸਲਰ ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ। ਇੱਕ ਹੋਰ, ਮੇਰੇ ਪ੍ਰਧਾਨ ਦੀ ਸੂਚੀ ਬੋਰਡ ਦੇ ਵਿੱਚੋਂ ਮੇਰਾ ਨਾਂ ਪਹਿਲਾਂ ਜਿੰਨਾ ਚਿਰ ਮੈਂ ਕੰਮ ਕੀਤਾ ਸੱਤ ਮਹੀਨੇ ਮੇਰਾ ਨਾਂ ਲਿਖਿਆ ਹੋਇਆ ਸੀਗਾ। ਇਹਨਾਂ ਨੇ ਕਿੱਡੀ ਵੱਡੀ ਇਹ ਸ਼ਰਾਰਤ ਕੀਤੀ ਔਰ ਸਰਕਾਰੀ ਰਿਕਾਰਡ ਨਾਲ ਛੇੜਛਾੜ ਕੀਤੀ, ਇਹਨਾਂ ਨੇ ਮੇਰਾ ਨਾਮ ਤੋਂ ਹਟਾ ਦਿੱਤਾ ਗਿਆ। ਇਹਦੀ ਮੈਂ ਕੰਪਲੇਂਟ ਈਓ ਸਾਹਿਬ ਨੂੰ ਦਿੱਤੀ ਹੋਈ ਆ ਤੇ ਆਉਣ ਵਾਲੇ ਸਮੇਂ 'ਚ ਦੇਖਦੇ ਹਾਂ ਇਹਦੇ ਬਾਰੇ ਅਸੀਂ ਕੀ ਸੰਘਰਸ਼ ਵਿੱਢਾਂਗੇ। ਤੇ ਉਸ ਤੋਂ ਬਾਅਦ ਵਿੱਚ ਇਹਨਾਂ ਨੇ ਜਿਹੜੇ ਕਹਿੰਦੇ ਨੇ ਵਿਕਾਸ ਦੇ ਕੰਮਾਂ ਬਾਰੇ, ਵਿਕਾਸ ਦੇ ਕੰਮਾਂ ਬਾਰੇ ਇਹਨਾਂ ਨੇ ਖੁਦ ਦੋ ਰਿਟਾਂ ਲਾਈਆਂ ਹੋਈਆਂ ਨੇ। ਇੱਕ ਜਤਿੰਦਰਪਾਲ ਰਾਣੇ ਨੇ ਲਾਈ ਹੋਈ ਆ, ਦੂਜੀ ਰਿਟ ਉਹਦੀ ਤਰੀਕ ਹੈਗੀ ਆ ਇੱਕੀ ਇੱਕ ਪੱਚੀ। ਜਿਹੜੀ ਦੂਜੀ ਰਿਟ ਮੇਛੀ ਸੋਤਾ ਤੇ ਲੋਟ ਵੱਲੋਂ ਲਗਾਈ ਗਈ ਆ, ਉਹਦੀ ਤਰੀਕ ਹੈਗੀ ਆ ਦਸ ਦੋ ਪੱਚੀ। ਇਹ ਸਾਡਾ ਗਰੁੱਪ, ਸਾਡੀ ਸਰਕਾਰ, ਸਾਡੇ mla ਕਹਿੰਦੇ ਨੇ, ਅਸੀਂ ਵੀ ਕਹਿੰਦੇ ਆ, ਇਹ ਦੋਨੇ ਰਿਟਾਂ ਵਾਪਸ ਲੈਣ, ਅਸੀਂ ਨਾਲ ਚੱਲਦੇ ਆ। ਦੂਜੇ ਦਿਨ ਕੰਮ ਸ਼ੁਰੂ ਹੋਣ ਦੀ ਗਾਰੰਟੀ ਅਸੀਂ ਸਾਡਾ ਸਾਰਾ ਗਰੁੱਪ ਲੈਂਦੇ। ਹੁਣ ਇਸ ਤੋਂ ਬਾਅਦ ਸਾਡੇ ਸਾਥੀ ਵਾਰੀ ਵਾਰੀ ਸਬਰਵਾਲ ਸਾਹਿਬ ਦੱਸੋ।
ਮੈਂ ਪ੍ਰਧਾਨ ਜੀ ਨੂੰ ਇੱਕ ਗੱਲ ਪੁੱਛਣੀ ਚਾਹੁੰਦਾ ਵੀ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਜਦੋਂ ਦੇ ਇਹ ਕੁਰਸੀ ਤੇ ਬੈਠੇ ਆ, ਉਦੋਂ ਤੋਂ ਹੀ ਸਾਡੀ ਨਗਰ ਕੌਂਸਲ ਸੁਰਖੀਆਂ ਦੇ ਵਿੱਚ ਰਹਿੰਦੀ ਹੈ ਹਮੇਸ਼ਾ ਹੀ। ਤੁਸੀਂ ਗੱਲ ਕਰ ਲਓ ਵੀ ਇਹ ਕਹਿੰਦੇ ਆ ਵੀ ਅਸੀਂ ਵਿਕਾਸ ਕੀਤਾ, ਵਿਕਾਸ ਕੀਤਾ, ਵਿਕਾਸ ਕਾਹਦਾ ਕੀਤਾ? ਤੁਸੀਂ ਤਾਂ ਸ਼ਹਿਰ ਦਾ ਨਾਸ਼ ਕੀਤਾ।
ਸਭ ਤੋਂ ਪਹਿਲਾਂ ਮੈਂ ਗੱਲ ਕਰਨੀ ਚਾਹੁੰਦਾ ਰਾਏਕੋਟ ਰੋਡ, ਕਿਉਂਕਿ ਜਦੋਂ ਵੀ ਕਿਤੇ ਡਿਬੇਟ ਹੁੰਦੀ ਹੈ ਸਭ ਤੋਂ ਪਹਿਲਾਂ ਇਹ ਰਾਏਕੋਟ ਰੋਡ ਵਾਲੀ ਜਿਹੜੀ ਸੜਕ ਹੈ ਉਹਦੀ ਗੱਲ ਕਰਦੇ। ਸਾਡੇ ਦੋ ਸਾਥੀ ਕੌਂਸਲਰ ਉਧਰ ਉਹਨਾਂ ਦੇ ਨਾਲ ਬੈਠੇ ਆ, ਦਰਸ਼ਨਾਂ ਦੇ ਵੀ ਧੀਰ ਜੀ ਉਧਰ ਬੈਠੇ ਆ, ਸਾਡੇ ਸਿੱਧੂ ਸਾਹਿਬ ਬੈਠੇ ਆ, ਮਾਲਵਾ ਜੀ ਵੀ ਉਦੋਂ ਉਧਰ ਸੀ, ਪੱਪੂ ਜੀ ਵੀ ਸੀਗੇ। ਇਹਨਾਂ ਚਾਰਾਂ ਵੱਲੋਂ ਸ਼ਿਕਾਇਤ ਕੀਤੀ ਗਈ ਸੀ। ਉਹਦੇ ਵਿੱਚ ਲੱਖਾਂ ਰੁਪਈਆਂ ਦਾ ਉਸ ਸੜਕ ਦੇ ਵਿੱਚ ਘਪਲੇਬਾਜ਼ੀ ਸੀ। ਸਟੀਲ ਮੋਲਡਿੰਗ ਜਿਹੜੀ ਟਾਈਲ ਲੱਗਣੀ ਸੀ ਉਹਦੀ ਜਗ੍ਹਾ ਤੇ ਇਹ ਧੜਾ ਧੜ ਰਬੜ ਮੋਲਡਿੰਗ ਦੀਆਂ ਟਾਈਲਾਂ ਉੱਥੇ ਲੱਗ ਰਹੀਆਂ ਸੀ। ਇਹ ਸਾਡੇ ਸਾਥੀ ਕੌਂਸਲਰ ਨੇ ਸ਼ਿਕਾਇਤ ਕਰਨ ਦੇ ਨਾਲ ਤਾਂ ਕਿਤੇ ਜਾ ਕੇ ਸਾਡਾ ਇਹ ਕਾਫੀ, ਜਿਵੇਂ ਆਪਾਂ ਕਹਿ ਦਈਏ ਵੀ ਬਚਾਅ ਹੋ ਗਿਆ ਨਗਰ ਕੌਂਸਲ ਦੇ ਰੁਪਈਏ ਦਾ। ਨਹੀਂ ਤਾਂ ਜੇ ਕਿਤੇ ਇਹ ਨਾ ਚੱਕਦੇ ਉਸ ਗੱਲ ਨੂੰ ਤਾਂ ਪਤਾ ਨਹੀਂ ਪੌਣੇ ਦੋ ਕਰੋੜ ਰੁਪਏ ਦੀ ਸੜਕ ਚੋਂ ਕਿੰਨਾ ਕੁ ਘਪਲੇਬਾਜ਼ੀ ਹੋ ਜਾਣੀ ਚਾਹੀਦੀ ਸੀ। ਫਿਰ ਤੁਸੀਂ ਇਹ ਸੜਕ ਦੀ ਇੰਨੀ ਦੁਹਾਈ ਦਿੰਦੇ ਆ, ਇਹ ਸੜਕ ਬਣਾਈ, ਸੜਕ ਬਣਾਈ। ਅੱਜ ਵੀ ਜਾ ਕੇ ਤੁਸੀਂ ਦੇਖ ਸਕਦੇ ਹੋ ਅੱਡਾ ਰਾਏਕੋਟ ਤੋਂ ਲੈ ਚੌਂਕ ਤੋਂ ਲੈ ਕੇ ਉੱਥੇ ਗੁਰਦੁਆਰਾ ਗੁਰਦੁਆਰਾ ਅਜੀਤ ਸਾਹਿਬ ਸਾਹਿਬ ਗੁਰਦੁਆਰਾ ਵਾ, ਉੱਥੋਂ ਤੋਂ ਲੈ ਕੇ ਜਿੱਥੇ ਤੱਕ ਸਾਡੀ ਕਮੇਟੀ ਦੀ ਨਗਰ ਕੌਂਸਲ ਦੀ ਹਦੂਦ ਹੈ, ਅੱਜ ਵੀ ਉਹ ਸੜਕ ਬਣਾਉਣ ਵਾਲੀ ਹੈ। ਜਦੋਂ ਪੌਣੇ ਦੋ ਕਰੋੜ ਰੁਪਏ ਦਾ ਆਪਣਾ ਕੰਮ ਪਾਸ ਹੋਇਆ ਹੋਇਆ, ਆਪਾਂ ਕਿਉਂ ਨਹੀਂ ਉਹ ਸੜਕ ਦੀ ਸੁੱਧ ਲੈਂਦੇ, ਕਿਉਂ ਨਹੀਂ ਬਣਾਉਂਦੇ? ਉਹਦੇ 'ਚ ਕੀ ਅਸੀਂ ਅੜਿੱਕਾ ਪਾਉਂਦੇ ਆ, ਮੈਂ ਅੜਿੱਕਾ ਪਾਉਂਦਾ ਜਾਂ ਮੇਰੇ ਸਾਥੀ ਕੌਂਸਲਰ ਬੈਠੇ ਆ ਇਹ ਅੜਿੱਕਾ ਪਾ ਰਹੇ ਆ? ਅੜਿੱਕਾ ਤਾਂ ਇਹ ਆਪ ਹੀ ਇਹਨਾਂ ਦਾ ਪਾਇਆ ਹੋਇਆ, ਖਾਮ ਖਾਂ ਜੋ ਇਹਨਾਂ ਦੇ ਦਿਮਾਗ ਦੇ ਵਿੱਚ ਆਉਂਦਾ ਵਾ ਉਹ ਬੋਲੀ ਜਾਂਦੇ ਆ। ਨੰਬਰ ਦੋ, ਤੁਸੀਂ ਦੇਖ ਸਕਦੇ ਹੋ ਪੱਤਰਕਾਰ ਵੀਰ ਜਿੰਨੇ ਮੇਰੇ ਆਏ ਆ, ਸਾਡੇ ਕੱਚਾ ਮਲਕ ਰੋਡ ਸੜਕ ਦੀ ਤੁਸੀਂ ਹਾਲਤ ਦੇਖੋ, ਕਿੰਨੀ ਮਾੜੀ ਹਾਲਤ ਹੋਈ ਵੀ ਹੈ ਉਸ ਸੜਕ ਦੀ। ਜਦੋਂ ਤੁਸੀਂ ਇਹਨਾਂ ਨੂੰ ਪੁੱਛੋਗੇ ਉਸ ਸੜਕ ਬਾਰੇ, ਇਹਨਾਂ ਨੇ ਤੁਹਾਨੂੰ ਜਵਾਬ ਦੇ ਦੇਣਾ ਜੀ ਉਹ ਤਾਂ ਮਾਰਕੀਟ ਕਮੇਟੀ ਦੀ ਸੜਕ ਹੈ। ਤੇ ਉਹ ਮਾਰਕੀਟ ਕਮੇਟੀ ਦੀਆਂ ਸੜਕਾਂ ਦੇ ਅੱਗੇ ਤੁਸੀਂ ਨਗਰ ਕੌਂਸਲ ਦਾ ਕਰੋੜਾਂ ਰੁਪਈਆ ਖਰਚ ਕੇ ਕਰੋੜਾਂ ਰੁਪਈਆ ਬਰਬਾਦ ਨਹੀਂ ਕੀਤਾ? ਸ਼ੇਰਪੁਰੇ ਰੋਡ ਤੋਂ ਲੈ ਕੇ ਹਰੀ ਸਿੰਘ ਡਾਕਟਰ ਹਰੀ ਸਿੰਘ ਚੌਂਕ ਤੱਕ, ਡਾਕਟਰ ਹਰੀ ਸਿੰਘ ਚੌਂਕ ਤੋਂ ਲੈ ਕੇ ਕੱਚਾ ਮਲਕ ਰੋਡ ਤੱਕ ਦੋਨੇ ਪਾਸੇ ਇਹਨਾਂ ਨੇ ਬਰਮ ਲਾਏ। ਔਰ ਅੱਜ ਜਾ ਕੇ ਤੁਸੀਂ ਦੋਨੇ ਸੜਕਾਂ ਦਾ ਹਾਲ ਦੇਖ ਸਕਦੇ ਹੋ ਵੀ ਜਿਹੜੇ ਜਿਹਦੇ ਸੜਕਾਂ ਦੇ ਉੱਤੇ ਬਰਮ ਲੱਗੇ, ਲੱਖਾਂ ਰੁਪਈਏ ਤੇ ਖਰਚੇ ਗਏ, ਉਹ ਪਤਾ ਹੀ ਨਹੀਂ ਲੱਗਦਾ ਵੀ ਉੱਥੇ ਕੋਈ ਵੀਹ ਤੀਹ ਪੰਜਾਹ ਹਜ਼ਾਰ ਰੁਪਈਆ ਵੀ ਲੱਗਿਆ ਹੋਵੇ, ਇੰਨੀ ਦੁਰਦਸ਼ਾ ਉੱਥੇ ਬਣੀ ਹੋਈ ਹੈ। ਫਿਰ ਕੱਚੇ ਮਲਕ ਰੋਡ ਤੇ ਹਜੇ ਵੀ ਚਾਲੀ ਪੰਤਾਲੀ ਲੱਖ ਰੁਪਏ ਦਾ ਕੋਈ ਕੰਮ ਹੈ ਹੋਣ ਵਾਲਾ ਹੈ, ਇਹਨਾਂ ਦਾ ਹੀ ਕੋਈ ਸੱਠ ਲੱਖ ਰੁਪਏ ਦਾ ਕੰਮ ਹੈ, ਇਹਨਾਂ ਦਾ ਹੀ ਕੋਈ ਨਜ਼ਦੀਕੀ ਠੇਕੇਦਾਰ ਹੈ ਜਿਹਦੇ ਕੋਲੇ ਕੰਮ ਹੈ। ਕਿਉਂ ਤੁਸੀਂ ਅੱਜ ਲੋਕਾਂ ਨੂੰ ਨਰਕ ਦੇ ਵਿੱਚ ਧੱਕਿਆ ਹੋਇਆ ਵੈ? ਕਿਉਂ ਨਹੀਂ ਤੁਸੀਂ ਉਸ ਪੈਸੇ ਦੇ ਨਾਲ ਉਹ ਸੜਕ ਦੀ ਦਸ਼ਾ ਸੁਧਾਰਦੇ? ਉਹ ਪੈਸਾ ਉੱਥੇ ਲਾਵੋ, ਉਹਨੂੰ ਤੁਸੀਂ ਪੈਸੇ ਨੂੰ ਕੀ ਕਰਨਾ ਚਾਹੁੰਦੇ ਹੋ? ਕੌਣ ਤੁਹਾਨੂੰ ਰੋਕਦਾ ਵੈ? ਕਿਹਨੇ ਰੋਕ ਲਗਾਈ ਹੈ? ਕਲਮ ਤੁਹਾਡੇ ਕੋਲੇ, ਕੁਰਸੀ ਤੁਹਾਡੇ ਕੋਲੇ, ਉਹਨੂੰ ਬਣਾਓ ਉਸ ਸੜਕ ਨੂੰ।
ਮਿਊਨਿਸਪਲ ਸਾਡੀ ਕਮੇਟੀ ਦੇ ਜਿੰਨੇ ਵੀ ਕੰਮ ਹੈ, ਪ੍ਰਧਾਨ ਜੀ ਵੱਲੋਂ ਆਪਣੇ ਚਹੇਤੇ ਠੇਕੇਦਾਰਾਂ ਤੋਂ ਇਹ ਕਰਾਉਣਾ ਚਾਹੁੰਦੇ ਸੀ ਔਰ ਜਿੰਨੀ ਉਹਨਾਂ ਦੀ ਲਿਮਟ ਸੀ ਉਸ ਲਿਮਟ ਤੋਂ ਵੀ ਵੱਧ ਕੇ ਇਹ ਕੰਮ ਕਰਾਉਣਾ ਚਾਹੁੰਦੇ ਸੀ। ਉਦੋਂ ਇਹਨਾਂ ਨੂੰ ਏਡੀਸੀ ਸਾਹਿਬ ਨੇ ਇਹਨਾਂ ਤੋਂ ਰੋਕ ਲਵਾਈ, ਏਐਮਆਈ ਨੇ ਉਹਦੇ ਰਜਿਸਟਰ ਦੇ ਵਿੱਚ ਨੋਟ ਕੀਤਾ, ਆ ਤੁਸੀਂ ਦੇਖ ਸਕਦੇ ਹੋ।
ਆਹ ਲੈਟਰ ਦੇ ਏਡੀਸੀ ਸਾਹਿਬ ਵੱਲੋਂ ਆਈ ਲੈਟਰ ਉਧਰ।
ਜੇ ਕਿਸੇ ਠੇਕੇਦਾਰ ਦੀ ਲਿਮਟ ਵੀਹ ਲੱਖ ਹੈ, ਆਪਾਂ ਤੋਂ ਤੀਹ ਲੱਖ ਦਾ ਕੰਮ ਕਿਵੇਂ ਕਰਾ ਸਕਦੇ ਹਾਂ? ਫਿਰ ਹੁਣ ਅਸੀਂ ਗੱਲ ਕਰਦੇ ਹਾਂ ਸ਼ਹਿਰ ਦੀਆਂ ਲਾਈਟਾਂ ਦਾ। ਦੇਖੋ, ਲਾਈਟਾਂ ਦਾ ਇੰਨਾ ਬੁਰਾ ਹਾਲ ਹੈ। ਹੁਣ ਜੇ ਤੁਸੀਂ ਕਹੋਗੇ ਮੇਰੇ ਵਰਗੇ ਦੇ ਵਾਰਡ ਦੇ ਵਿੱਚ ਵੀ, ਤੇਰੇ ਵਰਗੇ ਵਾਰਡ ਦੇ ਵਿੱਚ ਤਾਂ ਵੀ ਦਸ ਲਾਈਟਾਂ ਵੀ ਨਹੀਂ ਬੰਦ ਹੈ, ਉਹਦਾ ਇਹ ਕਾਰਨ ਨਹੀਂ ਹੈ ਵੀ ਇਹ ਲਾਈਟਾਂ ਕੋਈ ਨਗਰ ਕੌਂਸਲ ਦੇ ਪ੍ਰਧਾਨ ਨੇ ਲਵਾਈਆਂ। ਮੈਂ ਜਦੋਂ ਜਦੋਂ ਲਾਈਟਾਂ ਪਿੱਛੇ ਜੇ ਦੁਸਹਿਰਾ, ਦੀਵਾਲੀ, ਸਾਰੇ ਕਿੰਨੇ ਤਿਉਹਾਰ ਲੰਘੇ ਆ, ਅਸੀਂ ਆਪਣੀਆਂ ਜੇਬਾਂ ਦੇ ਵਿੱਚੋਂ ਹਜ਼ਾਰਾਂ ਰੁਪਏ ਖਰਚ ਕਰਕੇ ਅਸੀਂ ਆਪਦੇ ਕੋਲੋਂ ਬਲਬ ਲਵਾਉਂਦੇ ਹਾਂ, ਤਾਂ ਸਾਡੇ ਵਾਰਡਾਂ ਦੇ ਵਿੱਚ ਜਗਮਗ ਹੈ। ਇਹਦਾ ਮਤਲਬ ਇਹ ਨਹੀਂ ਹੈ ਵੀ ਇਹਨਾਂ ਨੇ ਕੋਈ ਜਗਮਗ ਕੀਤੀ ਹੋਈ ਹੈ। ਹੋਰ ਵੀ ਮੇਰੇ ਸਾਥੀ ਕੌਂਸਲਰ ਬੈਠੇ ਹੈ, ਇਹਨਾਂ ਦੇ ਵੀ ਤੁਸੀਂ ਸਾਥੀ ਕੌਂਸਲਰਾਂ ਤੋਂ ਪੁੱਛ ਸਕਦੇ ਹੋ, ਉਹ ਵੀ ਆਪਦੇ ਕੋਲੋਂ ਪੈਸੇ ਖਰਚ ਕੇ ਲਾਈਟਾਂ ਠੀਕ ਕਰਾਉਂਦੇ ਆ। ਅੱਛਾ, ਹੋਰ ਮੈਂ ਸਭ ਤੋਂ ਵੱਡੀ ਇਹਨਾਂ ਦੀ ਨਲਾਇਕੀ ਤੁਹਾਨੂੰ ਦੱਸਣ ਲੱਗਿਆ ਵੀ ਪਿੱਛੇ ਜੇ ਦਸ ਤਰੀਕ ਨੂੰ ਐਤਵਾਰ ਨੂੰ ਇੱਥੇ ਭਗਵਾਨ ਸ਼੍ਰੀ ਕ੍ਰਿਸ਼ਨ ਕ੍ਰਿਸ਼ਨ ਜੀ ਦਾ ਦਵਾਰਕਾਧੀਸ਼ ਮੰਦਰ ਦੀ ਇੱਥੇ ਓਪਨਿੰਗ ਹੋਈ ਹੈ ਔਰ ਉਸ ਮੰਦਰ ਦੀ ਓਪਨਿੰਗ ਦੇ ਉੱਤੇ, ਠੀਕ ਹੈ ਵੀ ਮੈਂ ਇਹਨਾਂ ਦੇ ਗਰੁੱਪ ਦਾ ਨਹੀਂ ਹੈ, ਉਹ ਮੇਰੇ ਰਿਸ਼ਤੇਦਾਰਾਂ ਨੇ ਸ਼੍ਰੀ ਕ੍ਰਿਸ਼ਨ ਚੰਦ ਭਗਵਾਨ ਜੀ ਦੇ ਸਹਿਯੋਗ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਨਾਲ ਇੱਕ ਬਹੁਤ ਹੀ ਵਧੀਆ ਔਰ ਸ਼ਾਨਦਾਰ ਮੰਦਰ ਇੱਥੇ ਲੋਕਾਂ ਨੂੰ ਦਿੱਤਾ ਹੋਇਆ ਔਰ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਸਾਰੇ ਜਗਰਾਉਂ ਦੇ ਵਿੱਚੋਂ, ਮੰਡੀਓਂ, ਸ਼ਹਿਰੋਂ, ਤਹਿਸੀਲੋਂ ਕੋਈ ਕੋਨਾ ਐਸਾ ਨਹੀਂ ਬਚਿਆ ਜਿੱਥੇ ਜਿੱਥੋਂ ਲੋਕ ਇਸ ਮੰਦਰ ਦੇ ਦਰਸ਼ਨ ਕਰਨ ਨਾ ਆਏ ਹੋਣ। ਔਰ ਉਸ ਮੰਦਰ ਦੇ ਆਲੇ ਦੁਆਲੇ ਦੀ ਤੁਸੀਂ ਦੁਰਦਸ਼ਾ ਦੇਖ ਸਕਦੇ ਸੀਗੇ। ਇਹਦਾ ਮਤਲਬ ਇਹ ਨਹੀਂ ਹੈ ਵੀ ਜੇ ਮੇਰੀ ਤੁਹਾਡੇ ਨਾਲ ਕੋਈ ਦੁਸ਼ਮਣੀ ਹੈ, ਮੇਰੇ ਉਹ ਰਿਸ਼ਤੇਦਾਰਾਂ ਦਾ ਮੰਦਰ ਹੈ, ਵੀ ਤੁਸੀਂ ਉਸ ਮੰਦਰ ਦੇ ਆਸੇ-ਪਾਸੇ ਸਫਾਈ ਬਣਾ ਕਰਾਵੋ, ਫਿਰ ਤੁਸੀਂ ਉੱਥੇ ਖੁਦ ਚੀਫ ਗੈਸਟ ਹੋਵੋ, ਮੁੱਖ ਮਹਿਮਾਨ ਹੋਵੋ ਉਸ ਮੰਦਰ ਦੇ। ਤੁਸੀਂ ਜਿੱਦਣ ਉਹਦੀ ਓਪਨਿੰਗ ਹੋਣੀ ਸੀ, ਔਰ ਤੁਸੀਂ ਮੇਰੇ ਪੱਤਰਕਾਰ ਵੀਰਾਂ ਨੇ ਵੀ ਹੈ, ਸਾਡੇ ਸਾਥੀ ਕੌਂਸਲਰ ਬੈਠੇ, ਤੁਸੀਂ ਵੀ ਇੱਥੋਂ ਇੱਧਰ ਦੀ ਆਏ ਹੋਵੋਗੇ, ਗਏ ਹੋਵੋਗੇ। ਬਹੁਤ ਸਾਰੇ ਕੌਂਸਲਰ ਮੇਰੇ ਸਾਥੀ ਮੰਦਰ 'ਚ ਵੀ ਆਏ ਆ ਉਦੋਂ ਓਪਨਿੰਗ ਦੇ ਉੱਤੇ। ਉੱਥੇ ਹਾਲ ਦੇਖਣ ਵਾਲਾ ਸੀਗਾ, ਸਾਹਮਣੇ ਦੇਖ ਲਓ ਕੀ ਹਾਲ ਹੋਇਆ ਪਿਆ ਸੀ। ਜੇ ਕਿਸੇ ਨੇ ਇੱਧਰੋਂ ਲੰਘਣਾ, ਉਹ ਵੀ ਕੂੜੇ ਉੱਤੋਂ ਲੰਘ ਰਿਹਾ ਸੀ, ਉਧਰੋਂ ਲੰਘਣਾ, ਉਹ ਵੀ ਕੂੜੇ ਉੱਤੋਂ ਲੰਘ ਰਿਹਾ ਸੀ। ਜਿਹੜਾ ਬਾਹਰ ਇੱਧਰੋਂ ਆ ਰਿਹਾ ਸੀ ਸ਼ਾਸਤਰੀ ਨਗਰੋਂ ਜਾਂ ਉੱਧਰੋਂ, ਉਹ ਵੀ ਕੂੜੇ ਦੀ ਦਲਦਲ ਦੇ ਵਿੱਚੋਂ ਹੋ ਕੇ ਲੰਘ ਰਿਹਾ ਸੀ। ਇਹ ਜ਼ਿੰਮੇਵਾਰੀ ਕਿਹਦੀ ਹੈ? ਜ਼ਿੰਮੇਵਾਰੀ ਨਗਰ ਕੌਂਸਲ ਦੇ ਪ੍ਰਧਾਨ ਦੀ ਔਰ ਈਓ ਦੀ ਹੈ। ਇਹ ਪ੍ਰਧਾਨ ਨੇ ਕਹਿ ਕੇ ਚਾਹੇ ਆਪ ਕਰਾਵੇ, ਚਾਹੇ ਈਓ ਨੂੰ ਕਹਿ ਕੇ ਕਰਾਵੇ, ਇਹਨੇ ਕੰਮ ਕਰਾਣੇ ਹੁੰਦੇ ਆ, ਨਾ ਕਿ ਇਹ ਇਹ ਕੌਂਸਲਰਾਂ ਦੇ ਕਹੇ ਤੇ ਏਡੇ ਵੱਡੇ ਕੰਮ ਹੁੰਦੇ ਆ। ਬਾਕੀ ਮੈਂ ਕਹਿੰਦਾ ਵੀ ਇਹਨਾਂ ਦੇ ਸਾਥੀ ਕੌਂਸਲਰਾਂ ਨੂੰ ਵੀ ਤੁਸੀਂ ਪੁੱਛ ਕੇ ਦੇਖ ਲਓ, ਕਿਉਂਕਿ ਇਹਨਾਂ ਨੇ ਬਹੁਤ ਵੱਡੇ ਵੱਡੇ ਫਲੈਕਸੀਆਂ ਕੱਲ੍ਹ ਲਾਈਆਂ ਨੇ। ਉਹਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਵੀ ਵਿਕਾਸ ਦੇ ਕੰਮ ਚਲਾਉਣ ਵਾਲੇ ਕੌਂਸਲਰ ਅਤੇ ਉਹਨਾਂ ਦੇ ਸਹਿਯੋਗੀ। ਕੀ ਅਸੀਂ ਸ਼ਹਿਰ ਦਾ ਵਿਕਾਸ ਨਹੀਂ ਚਾਹੁੰਦੇ? ਕੀ ਇਕੱਲੇ ਤੁਸੀਂ ਹੀ ਸ਼ਹਿਰ ਦਾ ਵਿਕਾਸ ਚਾਹੁੰਦੇ ਹੋ? ਜਿਹੜੀ ਕੋਈ ਇਹ ਸ਼ਿਕਾਇਤ ਹੋਈ ਸੀ ਨਾ ਜੀ, ਸ਼ਿਕਾਇਤ ਇਸ ਗੱਲ ਦੀ ਹੋਈ ਸੀ ਵੀ ਜਿਹੜੇ ਇਹਨਾਂ ਨੇ ਇਕਹੱਤਰ ਕੰਮ ਪਾਏ ਸੀ ਤੀਹ ਪੰਜ ਦੀ ਮੀਟਿੰਗ ਦੇ ਵਿੱਚ, ਉਹਦੇ ਵਿੱਚ ਬਹੁਤ ਸਾਰੇ ਕੰਮ ਇਹਨਾਂ ਨੇ ਦੁਬਾਰਾ ਦੁਬਾਰਾ ਉਹਦੇ ਵਿੱਚ ਕੰਮ ਚਾੜੇ ਵੇ ਸੀ। ਉਹ ਜਿਹੜੇ ਅਸੀਂ ਅੱਠ ਕੌਂਸਲਰ ਸਹਿਬਾਨ ਸੀਗੇ, ਜਿਹੜੇ ਸਾਡੇ ਕੰਮ ਇਹਨਾਂ ਨੇ ਪਾਏ ਸੀ, ਤੁਸੀਂ ਇਹਨਾਂ ਨੂੰ ਕਹੋ ਵੀ ਸਹੁੰ ਖਾ ਕੇ ਕਹਿ ਦੇਣ ਵੀ ਸਾਨੂੰ ਕੋਈ ਪੁੱਛਿਆ ਹੋਵੇ ਵੀ ਕਿਹੜਾ ਕੰਮ ਪਾਣਾ ਮੈਂ, ਸਾਨੂੰ ਤਾਂ ਕੋਈ ਪੁੱਛਿਆ ਹੀ ਨਹੀਂਗਾ। ਕਰਾਣਾ ਅਸੀਂ ਕਿਹੜਾ ਚਾਹੁੰਦੇ ਆ, ਪਾਈਏ ਕੌਣ ਜਾਂਦੇ, ਕਿਹੜੇ ਕੰਮ ਜਾਂਦੇ ਆ। ਇਸ ਕਰਕੇ ਅਸੀਂ ਜਿਹੜੀ ਉਹ ਸ਼ਿਕਾਇਤ ਇਸ ਕਰਕੇ ਦਿੱਤੀ ਸੀਗੀ, ਅਸੀਂ ਕੋਈ ਕੰਮ ਰੁਕਾਉਣ ਨਹੀਂ ਸੀ ਰੁਕਾਉਣ ਲਈ ਨਹੀਂ ਦਿੱਤੇ ਸੀ। ਆਹ ਸਰਕਾਰ ਵੱਲੋਂ ਚਿੱਠੀ ਹੈ, ਉਹ ਕਹਿੰਦੇ ਵੀ ਜਿੰਨੇ ਤੁਹਾਡੇ ਨਗਰ ਦੇ ਪਹਿਲੋਂ ਕੰਮ ਪਾਸ ਕੀਤੇ ਹੋਏ ਆ, ਉਹ ਕੰਮ ਪਹਿਲੋਂ ਨੇਪਰੇ ਚਾੜੋ। ਜਿੰਨੀ ਦੇਰ ਉਹ ਨੇਪਰੇ ਨਹੀਂ ਚਾੜਦੇ, ਉਨੀ ਦੇਰ ਅਸੀਂ ਕੋਈ ਕੰਮ ਪਾਸ ਨਹੀਂ ਕਰਨਾ। ਇਹ ਉਸ ਵਜ੍ਹਾ ਦੇ ਨਾਲ ਹੈ ਜਿਹੜੇ ਕੰਮ ਫੇਲ ਹੋਏ ਆ, ਨਾ ਕਿ ਅਸੀਂ ਇਹ ਫੇਲ ਕਰਾਏ ਆ। ਜੈ ਹਿੰਦ।
ਅਮਰਪਾਲ ਜੀ ਬੋਲੋ। ਮੇਰੇ ਸਾਥੀ ਪੱਤਰਕਾਰ ਸਾਰੇ ਕੌਂਸਲ ਸਾਹਿਬ ਬੈਠੇ ਨੇ। ਇਹ ਇੱਕ ਐਲੀਗੇਸ਼ਨ ਆਉਂਦੇ ਵੀ ਇਹਨਾਂ ਨੇ ਸਾਡੇ ਇਕਹੱਤਰ ਕੰਮਾਂ ਦੀ ਸ਼ਿਕਾਇਤ ਕੀਤੀ ਆ। ਇਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੀਹ ਅੱਠ ਦੋ ਹਜ਼ਾਰ ਇੱਕੀ ਦੀ ਪਹਿਲੀ ਮੀਟਿੰਗ ਦੇ ਵਿੱਚ ਕੰਮ ਪਾਸ ਹੋਇਆ। ਉਹ 'ਚ ਦੋ ਕੰਮ ਮੇਰੇ ਐਸੇ ਸੀ, ਦਸ ਦਸ ਲੱਖ ਦੇ ਦੋ ਕੰਮ ਸੀਗੇ। ਇਹਨਾਂ ਦੇ ਟੈਂਡਰ ਲੱਗਣ ਦੇ ਬਾਵਜੂਦ ਵੀ ਅੱਜ ਤੱਕ ਉਹ ਸਾਈਨ ਖੋਲ੍ਹੇ ਨਹੀਂ, ਸਾਈਨ ਨਹੀਂ ਕੀਤੇ ਇਹਨਾਂ ਨੇ। ਇਹ ਵਿਕਾਸ ਕਰਦੇ ਸੀ। ਉਹ ਸਾਡੇ ਵਾਰਡ ਨਹੀਂ, ਸਾਡੇ ਘਰ ਦਾ ਕੰਮ ਨਹੀਂ, ਉਹ ਉਹ ਪਬਲਿਕ ਦਾ ਕੰਮ ਸੀ। ਇਹਨਾਂ ਨੇ ਹੁਣ ਤੱਕ ਨਹੀਂ ਉਹਨਾਂ ਦੇ ਟੈਂਡਰ ਖੋਲ੍ਹਣ ਦਿੱਤੇ। ਦਸ ਵਾਰੀ ਬੰਦਾ ਸਾਈਨ ਕਰਾਉਣ ਗਿਆ ਇਹਨਾਂ ਕੋਲ ਵੀ ਇਹ ਟੈਂਡਰ ਖੋਲ੍ਹੋ ਜੀ, ਉਹ ਟੈਂਡਰ ਪ੍ਰਧਾਨ ਦੇ ਸਾਈਨ ਹੋਣੇ ਸੀ, ਇਹਨੇ ਸਾਈਨ ਹੁੰਦਾ ਟੈਂਡਰ ਨਹੀਂ ਖੋਲ੍ਹੇ। ਫੇਰ ਜਿਹੜੀ ਇਹਨਾਂ ਨੇ ਕੰਮ ਪਾਏ ਆਪਦੇ ਸਭ ਤੋਂ ਬਿਨਾਂ ਪੁੱਛੋ, ਸਾਡਾ ਤਾਂ ਇਹਨਾਂ ਨੇ ਪੰਜਾਹ ਪੰਜਾਹ ਲੱਖ ਦਾ ਕੰਮ ਦਾ ਆਪਦਾ ਪਾਇਆ, ਸਾਡਾ ਪੰਦਰਾਂ ਪੰਦਰਾਂ ਸੋਲਾਂ ਸੋਲਾਂ ਲੱਖ ਦਾ ਕੰਮ, ਉਹ ਵੀ ਬਿਨਾਂ ਪੁੱਛੇ ਵੀ ਕਿਹੜਾ ਕੰਮ ਹੋਣਾ ਕਿਹੜਾ ਨਹੀਂ ਹੋਣਾ, ਕੋਈ ਕਿਸੇ ਨੂੰ ਪੁੱਛਿਆ ਨਹੀਂ।
ਅੱਧੇ ਹੋਏ ਹੋਏ ਕੰਮ ਉਹ ਵੀ
ਜਿਹੜੇ ਕੰਮ ਹੋਏ ਆ, ਆ ਮੇਰੇ ਕੋਲ ਲਿਸਟ ਪਈ ਆ ਉਹਦੀ, ਅੱਧੇ ਕੰਮਾਂ ਨਾਲੋਂ ਜ਼ਿਆਦਾ ਕੰਮ ਡਬਲ ਪਾਏ ਹੋਏ ਨੇ ਇਹਨਾਂ ਨੇ ਆਪਦੀ।
ਮੇਰੇ ਵਾ- ਮੇਰੇ ਵਾਰਡ 'ਚ ਬਹੁਤ।
ਸਾਡੇ ਕੰਮ ਘੱਟ ਪਾ ਲਏ, ਆਪਦੇ ਡਬਲ ਪਾ ਲਏ। ਇਹਦੇ ਵਿੱਚ ਵੀ ਤਾਂ ਕਿ ਆਪ ਦੀ ਕਰਪਸ਼ਨ ਨੂੰ ਦੇਖ ਸਕਣ ਵੀ ਲੋਕ ਵੀ ਆਹ ਦੁਆਰੇ ਦਾ ਕਿਸੇ ਨੂੰ ਪਤਾ ਲੱਗੇ ਵੀ ਕਿਵੇਂ ਕੰਮ ਹੋਇਆ। ਇਹਨਾਂ ਦੇ ਹਰ ਕੰਮ ਦੇ ਪੂਰੇ ਏਜੰਡਾ ਲਿਖਿਆ ਸਾਡਾ ਪਿਆ। ਆਹ ਦੇਖੋ ਲਿਖ ਕੇ ਅਸੀਂ ਆਹ ਪਾਇਆ, ਅਸੀਂ ਉਹਨਾਂ ਨੂੰ ਪਾਇਆ ਵੀ ਇਹ ਡਬਲ ਡਬਲ ਕੰਮ ਹੋ ਰਿਹਾ।
ਜਿਹੜੇ ਕੰਮ ਹੋ ਚੁੱਕੇ ਆ ਉਹਨੂੰ ਦੁਬਾਰੇ ਕਿਉਂ ਪਾਇਆ ਗਿਆ? ਅਸੀਂ ਕੰਮ ਰੋਕੇ ਨਹੀਂ, ਅਸੀਂ ਤਾਂ ਉਹਨੂੰ ਕਿਹਾ ਵੀ ਸਾਡੇ ਕੰਮ ਵੀ ਹੀ ਪਾਉਣੇ ਚਾਹੀਦੇ ਨਾਲ, ਜਿਹੜੇ ਕੰਮ ਡਬਲ ਕੀਤੇ ਇਹ ਗਲਤ ਕੱਟੇ ਜਾਣ। ਇਹ ਉਹਨਾਂ ਵੀ ਤੁਸੀਂ ਆਪਦੀ ਮਰਜ਼ੀ ਨਾਲ ਪਾ ਲਓ, ਡਬਲ ਆਪਣੀ ਮਰਜ਼ੀ ਨਾਲ ਪੈਸੇ ਵੰਡ ਲਓ। ਇਹ ਹਲੇ ਇਮਾਨਦਾਰ ਗਿਣਦੇ ਨੇ ਆਪਣੇ ਆਪ ਨੂੰ। ਇਹ ਇਮਾਨ ਇਹਦੇ ਵਿੱਚ ਸਾਫ਼ ਝਲਕਦੀ ਦੀ ਐਨੀ ਠੱਗੀ ਦੀ। ਆਹ ਹਰੇਕ ਕੰਮ ਦੇ ਮੂਹਰੇ ਲਿਖਿਆ ਹੋਇਆ ਸਾਡਾ ਇਹਨਾਂ ਦਾ ਵੀ ਕਿਹੜਾ ਕੰਮ ਡਬਲ ਆ, ਕਿਹੜਾ ਕੰਮ ਹੋਇਆ ਹੋਇਆ। ਆ ਜੱਗੇ ਜੀ ਬੈਠੇ ਨੇ, ਇਹਨਾਂ ਦੀ ਇੱਕ ਸੜਕ ਪੰਤਾਲੀ ਲੱਖ ਦੀ ਪਹਿਲਾਂ ਬਣ ਚੁੱਕੀ ਸੀ, ਉਸੇ ਨੂੰ ਹੀ ਦੁਬਾਰੇ ਫਿਰ ਪਾਤਾ। ਉਹ ਦੱਸਣਗੇ ਤੁਹਾਨੂੰ ਤੀਹ ਲੱਖ ਦੀ ਸੜਕ ਨੂੰ ਦੁਬਾਰੇ ਫਿਰ ਪਾ ਦਿੱਤੀ, ਤੇਈ ਲੱਖ ਪੰਜਾਹ ਕਿੰਨੇ ਹਜ਼ਾਰ ਦੀ ਪਾਤੀ ਸੜਕ ਹੁਣ ਦੁਬਾਰੇ,
ਤੇਈ ਲੱਖ ਸਮਥਿੰਗ ਤੇ ਹੁਣ ਪਾਤੀ ਆ। ਸੁੰਦਰ ਨਗਰ ਸੀਗਾ, ਅਜੇ ਛੇ ਮਹੀਨੇ ਪਹਿਲਾਂ ਹੀ ਸੜਕ ਬਣੀ ਸੀ ਉਹ ਦੁਬਾਰਾ ਮਿਲ ਗਈ ਤੇ ਉਹੀ ਪਾਤੀ।
ਉਹ ਦੁਬਾਰੇ ਦੁਬਾਰੇ ਫਿਰ ਪਾਤੀ ਇਹਨਾਂ ਨੇ।
ਮੇਰੇ ਤੋਂ ਪੁੱਛਿਆ ਨੀ ਤੇਰੇ ਵਾਰਡ ਦਾ ਸੀ ਇਹ ਕੰਮ ਪਾਉਣ ਲੱਗਿਆ, ਆਪਣੀ ਮਰਜ਼ੀ ਨਾਲ ਕੰਮ ਪਾ ਦੇ।
ਤੇ ਅਸੀਂ ਤਾਂ ਸਿਰਫ ਉਹਨਾਂ ਨੇ ਕਿਹਾ ਵੀ ਸਾਡੇ ਕੰਮ ਜਿਹੜੇ ਪਹਿਲਾਂ ਰੁਕੇ ਕੰਮ ਪਹਿਲਾਂ ਕੀਤੇ ਜਾਣ, ਫਿਰ ਸਰਕਾਰ ਨੇ ਚਿੱਠੀ ਕੱਢੀ, ਇਹ ਕੰਮ ਰੋਕੇ ਨਹੀਂ ਉਹਨਾਂ ਨੇ, ਇਹ ਹਾਈ ਕੋਰਟ ਸਾਨੂੰ ਲੈ ਗਏ ਆ। ਆਹ ਦੇਖੋ ਪੜੰਦਾ ਪਿਆ ਮੇਰੇ ਬਾਈ ਨੇਮ, ਇਹ ਸੌ ਵਰਗੇ ਦਾ ਹੋਰ ਆਪਣਾ ਦਾ ਨੋਟਿਸ ਮੰਗਵਾਇਆ, ਇਹ ਕੇਸ ਦਾ ਮੇਰੇ ਤੇ ਕੀਤਾ ਕਿਸੇ ਨੇ ਵੀ
ਕੇਸ ਦਾ ਕੇਸ ਦਾ ਜਤਿੰਦਰਪਾਲ ਰਾਣਾ।
ਆਹ ਪੜੰਦਾ ਪਿਆ ਉਹਨਾਂ ਦਾ ਜੀ ਹਾਈ ਕੋਰਟ ਬਾਈ ਨੇਮ ਮੇਰਾ, ਮੇਰੇ ਨਾਮ ਦਾ, ਮੇਰੇ ਨਾਮ ਦਾ, mla ਸਾਹਿਬ ਦੇ ਨਾਮ ਦਾ, ਈਓ ਦੇ ਨਾਮ ਦਾ, ਸੈਕਟਰੀ ਦੇ ਨਾਮ ਦਾ, ਡਾਇਰੈਕਟਰ ਦੇ ਨਾਮ ਦਾ।
ਵੀਹ ਕਿੱਲੇ ਪਿਆ ਸੀ ਉਹਨਾਂ ਦੇ ਸਾਡੇ ਵਧੀਆ ਹੋ ਗਏ।
ਆ ਇਹ ਹਾਈ ਕੋਰਟ ਸਾਨੂੰ ਲੈ ਗਏ, ਅਸੀਂ ਹਾਈ ਕੋਰਟ ਨਹੀਂ ਲੈ ਕੇ। ਅਸੀਂ ਤਾਂ ਇਹਨਾਂ ਨੂੰ ਹੁਣ ਵੀ ਕਹਿੰਦੇ ਹਾਂ, ਸਾਡੇ ਆ ਤਿੰਨ ਚਾਰ ਮਹੀਨੇ ਪਹਿਲਾਂ ਸਾਡੇ ਘਰੇ mla ਸਾਹਿਬ ਬੈਠੇ ਸੀਗੇ, ਇਹਨਾਂ ਦੇ ਚਾਰ ਸਾਥੀ ਕੌਂਸਲ ਬੁਲਾ ਲਏ, ਚਾਰ ਸਾਡੇ ਬੈਠੇ ਸੀ। ਉਹਨਾਂ ਨੇ ਕਿਹਾ ਵੀ ਤੁਸੀਂ ਦੋਨੇ ਟਰਮ ਆਪ ਆਪਦੀਆਂ ਵਾਪਸ ਲਵੋ, ਆਪਦੇ ਦੋਨੇ ਟਰਮ ਦੀ ਵਾਪਸ ਲਓ ਤੇ ਕੰਮ ਸਮੁੰਦਰੀ ਕੰਮ ਆਪਦਾ ਚਲਾਓ। ਮੇਰੀ ਮੇਰੀ ਜਿੱਥੇ ਲੋੜ ਆ ਮੈਂ ਬਿਨਾਂ ਪੱਖਪਾਤ ਤੋਂ ਸਾਰੇ ਵਾਰਡਾਂ ਦਾ ਕੰਮ ਕਰਾਉਂਗੀ, ਦੋਨੇ ਟਰਮ ਇੱਕੋ ਦਿਨ ਹੀ ਵਾਪਸ ਲਓ। ਪਰ ਉਸ ਗੱਲ ਤੇ ਫਿਰ ਮੁੱਕਰ ਗਏ। ਪਹਿਲਾਂ ਹਾਂ ਕਰਕੇ ਆਏ ਵੀ ਅਸੀਂ ਜੋ ਲੈਣ ਨੂੰ ਤਿਆਰ ਆ, ਫਿਰ ਦੁਬਾਰੇ ਫਿਰ ਨੂੰ ਕਿਹਾ ਚਲੋ ਜੀ ਚੱਲੀਏ, ਨਹੀਂ ਜੀ ਤੁਸੀਂ ਲਓ ਅਸੀਂ ਨਹੀਂ ਲੈਣੀ। ਜੋ ਕਿੱਥੋਂ ਵਿਕਾਸ ਕਰ ਦੇਣਗੇ ਇਹ? ਆਹ ਬੋਰਡ ਲਾਦੇ ਵੱਡੇ ਵੱਡੇ। ਅਸੀਂ ਚਾਰ ਚਾਰ ਵਾਰੀ ਚੁਣ ਕੇ ਤਿੰਨ ਤਿੰਨ ਵਾਰ ਚੁਣ ਕੇ ਆਏ ਸਾਰੇ ਮੈਂਬਰ, ਵੀ ਅਸੀਂ ਐਵੇਂ ਮੁੜ ਕੇ ਆ ਗਏ। ਜੇ ਸਾਡੇ ਅਸੀਂ ਕੰਮ ਕਰਾਵਾਂਗੇ ਤਾਂ ਲੋਕਾਂ ਕੋਲ ਤਾਂ ਹੀ ਆਵਾਂਗੇ, ਤਾਂ ਹੀ ਕੰਮ ਕਰਾਏ ਨੇ, ਤਾਂ ਹੀ ਉਹ ਜਾਂਦੇ ਰਹੇ ਹਾਂ। ਹੁਣ ਤਾਂ ਇਹਨਾਂ ਨੇ ਵੈਸੇ ਹੀ ਕੰਮ ਗੰਦ ਪਾਤਾ ਪੂਰਾ ਹੀ। ਇਹ ਆਪ ਹੀ ਤੁਸੀਂ ਸਾਹਿਬ ਦੇਖੋ ਬਾਹਰ ਘਰ ਸੀ ਕੰਮ ਇਵੇਂ ਕਿ ਡਬਲ ਡਬਲ ਕੰਮ ਪਾਤੇ ਇਹਨਾਂ ਨੇ, ਇਹਨਾਂ ਨੂੰ ਆਪ ਹੀ ਪਤਾ ਕਿਵੇਂ ਕੰਮ ਪੈ ਗਏ। ਉਹਨਾਂ ਨੂੰ ਪੁੱਛਿਆ ਉਹ ਹੋ ਸਾਡੀ ਗਲਤੀ ਹੋ ਗਈ। ਦੇਖੋ ਇਹਦਾ ਸਿੱਧਾ ਕਰਪਸ਼ਨ ਦਾ ਢੰਗ ਆ, ਜਿਹਨੂੰ ਡਬਲ ਕੰਮ ਪਾਇਆ ਹੋਊਗਾ, ਕੰਮ ਹੋਇਆ ਪਾ ਉਹ ਜਿਵੇਂ ਮਰਜ਼ੀ ਆਪਾਂ ਜਿੱਧਰ ਮਰਜ਼ੀ ਮੋੜ ਹੋ ਕੇ ਲੈ ਜਾਈਏ। ਠੇਕੇਦਾਰ ਬਿੱਲ ਬਣਾਉਣਾ, ਇਹੋ ਦੇ ਪ੍ਰਧਾਨ ਨੇ ਸਾਈਨ ਕਰ ਰਹੇ ਆ, ਤੇ ਮੈਂਬਰ ਦਾ ਪਤਾ ਲੱਗਦਾ ਕਿਹੜੀ ਪੇਮੈਂਟ ਕਦੋਂ ਹੋਈ। ਕਿਸੇ ਮੈਂਬਰ ਨੂੰ ਪੁੱਛਿਆ ਵੀ ਅੱਜ ਤੱਕ ਤੇਰੇ ਵਾਰਡ ਦਾ ਕੰਮ ਹੋਇਆ, ਪੇਮੈਂਟ ਬਣੀ ਆ, ਉਹ ਵੀ ਆਪਦੀ ਮਰਜ਼ੀ ਨਾਲ ਕਰਦੇ। ਇਹ ਸਾਡੇ ਤੇ ਲਾਈਨ ਲਗਾਏ ਤੇ ਵੀ ਕਹਿੰਦੇ ਕਮਿਸ਼ਨ ਲੈਂਦੇ ਆ, ਹਰ ਵੇਲੇ ਮੈਂਬਰ ਕਮਿਸ਼ਨ ਭਾਲਦੇ ਆ। ਸਾਬਤ ਕਰੇ ਕਿਹੜਾ ਮੈਂਬਰ ਕਮਿਸ਼ਨ ਭਾਲਦਾ? ਅੱਜ ਤੱਕ ਕਿਸੇ ਤੋਂ ਦਵਾਲੀ ਕਿਸੇ ਨੇ ਲਈ ਹੋਵੇ? ਆ ਸਾਡੇ ਸਾਥੀ ਹੁਣ ਸਾਰੇ ਬੈਠੇ ਆ, ਮੂੰਹ ਹਿਲਾਉਂਦੇ ਵੀ ਕਰਪਸ਼ਨ ਕਰਪਸ਼ਨ ਕਰਪਸ਼ਨ। ਹਰ ਵਾਰ ਜਦੋਂ ਜਾਣਾ ਇਹ ਕਮਿਸ਼ਨ ਮੰਗਦੇ ਆ ਜੀ। ਅਸੀਂ ਦੱਸੋ ਕਿਹੜਾ ਕਮਿਸ਼ਨ ਮੰਗਦਾ, ਨੌ ਲਾਓ ਨਾ ਅਗਲੇ ਦਾ।
ਸਤੀਸ਼ ਕੁਮਾਰ ਪੱਪੂ ਜੀ ਪ੍ਰਧਾਨ ਜੀ ਨੂੰ।
ਬਹੁਤ ਹੀ ਸਤਿਕਾਰਯੋਗ ਮੇਰੇ ਸਾਥੀ ਕੌਂਸਲਰ ਸਾਹਿਬਾਨ, ਪ੍ਰੈਸ ਤੋਂ ਆਏ ਮੇਰੇ ਵੀਰ, ਉਹਨਾਂ ਨੂੰ ਮੈਂ ਦੱਸਣਾ ਚਾਹੁੰਦਾ ਕਿ ਜੋ ਰਮੇਸ਼ ਕੁਮਾਰ ਮੇਛੀ ਸੋਤਾ ਜੀ ਆਪਣੇ ਵਾਰਡ ਦੀ, ਐਸਸੀ ਵਾਰਡ ਦੀ ਗੱਲ ਕਰ ਰਿਹਾ ਸੀ, ਉਹ ਇਹ ਗੱਲ ਕਹਿ ਰਿਹਾ ਸੀ ਕਿ ਸਾਡੇ ਐਸਸੀ ਵਾਰਡਾਂ 'ਚ ਫਰਕ ਕੀਤਾ ਜਾਵੇ। ਸਾਨੂੰ ਸੰਵਿਧਾਨ ਨਿਰਮਾਤਾ ਅੰਬੇਦਕਰ ਜੀ ਦਾ ਅਧਿਕਾਰ ਦਿੱਤੇ ਹੋਏ। ਉਸੇ ਮੈਂ ਮੇਛੀ ਸੋਤਾ ਜੀ ਨੂੰ ਪੁੱਛਣਾ ਚਾਹੁੰਦਾ ਕਿ ਦੋ ਹਜ਼ਾਰ ਉੱਨੀ ਵਿੱਚ ਸਾਡੇ ਭੈਣ ਜੀ ਹਲਕਾ ਵਿਧਾਇਕ ਬੀਬੀ ਸਰਵਜੀਤ ਮਾਣੂਕੇ ਜੀ, ਉਹਨਾਂ ਨੇ ਅੰਬੇਦਕਰ ਜੀ ਦਾ ਜੋ ਬੁੱਤ ਆਪਣੇ ਪੰਜ ਨੰਬਰ ਚੁੰਗੀ ਤੇ ਲੱਗਾ ਹੈ, ਪਾਸ ਕਰਾਇਆ ਸੀ ਔਰ ਇੱਥੇ ਮੇਛੀ ਸੋਤੇ ਨੇ ਉੱਥੇ ਇਸ ਦਾ ਵਿਰੋਧ ਕੀਤਾ। ਅੱਜ ਇਹ ਗੱਲ ਕਰ ਰਿਹਾ ਵਾ ਵੀ ਸਾਨੂੰ ਅਧਿਕਾਰ ਦਿੱਤੇ। ਇਸ ਬੰਦੇ ਨੇ, ਮੇਛੀ ਸੋਤੇ ਨੇ ਉੱਥੇ ਜਾ ਕੇ ਆਪਣਾ ਪੰਜ ਨੰਬਰ ਚੁੰਗੀ ਤੇ ਉਸ ਬੁੱਤ ਲਵਾਉਣ ਦਾ ਵਿਰੋਧ ਕੀਤਾ ਤੇ ਇਹ ਕਹਿ ਰਿਹਾ ਵੀ ਕੰਮਾਂ ਦਾ ਸਾਡਾ ਫਰਕ। ਭੈਣ ਜੀ ਨੇ, ਮਾਣੂਕਿਆਂ ਨੇ ਖੁਦ ਇਹਨਾਂ ਨੂੰ ਆਪਣੇ ਆਫਿਸ ਬੁਲਾਇਆ ਔਰ ਇਹਨਾਂ ਤੋਂ ਪੁੱਛਿਆ ਗਿਆ ਵੀ ਮੇਛੀ ਸੋਤਾ, ਤੂੰ ਆਪਣੇ ਵਾਰਡ ਦੇ ਕੰਮ ਦੱਸ। ਹੋਰ ਭੈਣ ਜੀ ਕਿੱਥੇ ਰੁਕਿਆ? ਐਵੇਂ ਝੂਠ ਕਹਿ ਰਿਹਾ ਵੀ ਭੈਣ ਜੀ ਰੋਕ ਲਾ ਰਹੇ। ਬਿਲਕੁਲ ਨਹੀਂ ਰੋਕ ਲਾ ਰਹੇ। ਇਹਨਾਂ ਨੂੰ ਬਾਈ ਕੌਂਸਲਰਾਂ ਨੇ ਪ੍ਰਧਾਨ ਬਣਾਇਆ, ਬਾਈ ਕੌਂਸਲਰਾਂ। ਇਹ ਪੂਰਾ ਅਧਿਕਾਰ ਹੈ ਇਹਨਾਂ ਨੂੰ, ਇਹ ਆਪਣੇ ਅਧਿਕਾਰ ਦੀ ਵਰਤੋਂ ਹੀ ਨਹੀਂ ਕਰਦੇ। ਇਹਨਾਂ ਦਾ ਕਾਲਰ ਉੱਪਰ ਹੋਵੇ, ਅਸੀਂ ਪ੍ਰਧਾਨ ਹਾਂ, ਕੰਮ ਸ਼ਹਿਰ ਦਾ ਹੋਵੇ ਨਾ ਹੋਵੇ, ਕੰਮ ਨਹੀਂ ਸ਼ਹਿਰ ਦਾ ਕੋਈ ਕਰਨਾ। ਪ੍ਰਧਾਨ ਕੋਲੇ ਖੁਦ ਪਾਵਰਾਂ ਹੁੰਦੀਆਂ ਕੰਮ ਕਰਨੀਆਂ। ਜਿਹੜੇ ਹੁਣ ਮੇਰੇ ਸਾਥੀ ਕੋਲ ਦੱਸਿਆ ਵੀ ਰਾਏਕੋਟ ਰੋਡ ਦਾ, ਉਹ ਤਾਂ ਕੰਮ ਹੋਇਆ, ਉਹ ਨਹੀਂ ਕਰਾ ਰਹੇ। ਫਿਰ ਆਪਣਾ ਜਿਹੜਾ ਹਰੀ ਸਿੰਘ ਰੋਡ ਦੇ ਬਰਮ ਦੀ ਵੀ ਗੱਲ ਕੀਤੀ ਇਹਨਾਂ ਨੇ, ਦੇਖੋ ਤੇ ਹਾਲ ਜਾ ਕੇ ਦੇਖੋ ਕੀ ਇਹ ਹੁਣ ਬੋਰਡ ਲਾ ਦੇ ਵੱਡੇ ਵੱਡੇ ਵੀ ਇਮਾਨਦਾਰੀ। ਇਮਾਨਦਾਰ ਤਾਂ ਲੋਕ ਕਹਿਣ, ਆਪਦੇ ਆਪ ਨੂੰ ਤਾਂ ਹਰ ਕੋਈ ਇਮਾਨਦਾਰ ਕਹੂਗਾ। ਇਮਾਨਦਾਰ ਤਾਂ ਲੋਕ ਕਹਿਣ ਵੀ, ਲੋਕ ਦੱਸਣ ਵੀ ਇਮਾਨਦਾਰੀ। ਇਸ ਕਰਕੇ ਮੈਂ ਸੋਤਾ ਸਾਹਿਬ ਨੂੰ ਪੁੱਛਣਾ ਚਾਹੁੰਦਾ ਵੀ ਭੈਣ ਜੀ ਨੇ ਤਾਂ ਕਦੇ ਇਦਾਂ ਦਾ ਕੋਈ ਫਰਕ ਨਹੀਂ ਰੱਖਿਆ ਮੇਰੇ ਸਾਹਿਬ ਨੇ। ਉਹ ਤਾਂ ਆਪ ਚਾਹੁੰਦੇ ਵੀ ਸ਼ਹਿਰ ਦਾ ਕੰਮ ਹੋ ਤੇ ਕੰਮ ਕਰਾਉਣਾ ਵੀ ਚਾਹੁੰਦੇ ਨੇ ਔਰ ਗ੍ਰਾਂਟ ਵੀ ਲਏ। ਹੁਣ ਦੱਸਿਆ ਇਹਨਾਂ ਨੇ ਇੱਕੀ ਕਰੋੜ ਇੱਕ ਆਇਆ ਤੇ ਦਸ ਕਰੋੜ ਕਿੰਨਾ, ਮਾਲਵਾ ਸਾਹਿਬ ਨੇ ਦੱਸਿਆ ਵਾ ਵੀ ਉਹਦੇ ਲਈ ਸ਼ਹਿਰ ਨੂੰ ਕਿੰਨੀਆਂ ਸਹੂਲਤਾਂ ਮਿਲਣੀਆਂ। ਇਸ ਕਰਕੇ ਮੈਂ ਸੋਤਾ ਸਾਹਿਬ ਨੂੰ ਕਹਿੰਦਾ ਵੀ ਥੋੜਾ ਵਿਚਾਰ ਕੇ ਆਪਦੀ ਗੱਲ ਕਰਿਆ ਕਰੋ। ਇਹਨਾਂ ਕਹਿੰਦਾ ਹੋਇਆ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀ, ਸਵਾਲ ਕਰ ਲਓ।
ਨਹੀਂ, ਹੁਣ ਸਵਾਲ ਕਰ ਲਿਆ।
ਇੱਕ ਇੱਕ ਮਿੰਟ ਹੋਰ, ਇੱਕ ਛੋਟਾ ਜਿਹਾ ਰਹਿ ਗਿਆ ਪਲੀਜ਼।
ਆ ਵੀ ਮਸ਼ੀਨਾਂ ਦੀ
mla ਵੱਲੋਂ ਅੱਠ ਏਸ ਟੈਂਪੂ, ਇੱਕ ਮੇਰੇ ਟਰਮ ਤੇ ਜੈਟਿੰਗ ਮਸ਼ੀਨ, ਸਵੀਪਿੰਗ ਮਸ਼ੀਨ, ਜਿਹੜੀ ਕਿ ਤਿੰਨ ਕਰੋੜ ਤੋਂ ਉੱਪਰ ਆ, ਫਾਇਰ ਬ੍ਰਿਗੇਡ ਤੇ ਰੇੜੇ ਵਗੈਰਾ ਆਏ। ਜੈਟਿੰਗ ਤੇ ਸਵੀਪਿੰਗ ਮਸ਼ੀਨ ਨੂੰ ਜੰਗਾਲ ਲੱਗ ਰਿਹਾ ਵਾ, ਉਹਨਾਂ ਦੀ ਆਰਸੀ ਨਹੀਂ ਬਣੀ ਪ੍ਰਧਾਨ ਤੋਂ ਹਾਲੇ ਤੱਕ ਆਰਸੀ ਨਹੀਂ ਬਣੀ, ਜਿਹੜੀ ਕਿ ਅਸੀਂ ਲੋਕਾਂ ਨੂੰ ਸਮਰਪਿਤ ਕਰਨੀ ਆ ਸੀਵਰ ਸਫਾਈ ਕਰਨ ਲਈ ਤੇ ਸੜਕਾਂ ਦੀ ਸਫਾਈ ਕਰਨ ਲਈ।
ਹੈਲੋ ਮਾਲੋ ਬਾਈ, ਜਿਹੜੇ ਬੋਰਡ ਲੱਗੇ ਹੋਏ ਆ ਤੁਸੀਂ ਕਹਿੰਦੇ ਹੋ, ਉਹਨਾਂ ਦੀਆਂ ਪਰਚੀਆਂ ਕੱਟੀਆਂ ਹੋਈਆਂ?
ਨਾ, ਬਿਲਕੁਲ ਇਲੀਗਲ ਆ ਜੀ। ਮੈਂ ਪਹਿਲਾਂ ਬੇਨਤੀ ਕਰ ਚੁੱਕਿਆ, ਸਾਰੇ ਅਨਅਧਿਕਾਰਤ ਆ। ਈਓ ਨੂੰ ਮੈਂ ਸ਼ਿਕਾਇਤ ਕਰਤੀ ਆ, ਉਹਨੂੰ ਅੱਜ ਜਿਵੇਂ ਮਰਜ਼ੀ ਲਵਾਓ ਜਾਂ ਪਰਚੀਆਂ ਕਟਵਾਉਣ, ਇਲੀਗਲ ਲੱਗੇ ਹੋਏ ਆ।